ਹੋਏ ਜੋ ਪਾਵਰ ਦੇ ਲਈ, ਹੋਏ ਜੋ ਟਿਕਟਾਂ ਦੇ ਲਈ ਲੜ ਰਹੇ ਨੇ, ਕੋਈ ਪੰਜਾਬ ਲਈ ਲੜਦਾ ਨਾ। ਹੋਏ ਜੋ ਕੁਰਸੀ ਦੇ ਲਈ ਮਰ ਰਹੇ ਨੇ, ਕੋਈ ਗਰੀਬ ਲਈ ਮਰਦਾ ਨਾ। ਤੂੰ ਕਿੰਨਾ ਕੁ ਮਸੀਹਾ ਗਰੀਬਾਂ ਦਾ, ਮੈਂ ਵਾਕਫ ਤੇਰੀ ਬੋਲੀ ਤੋਂ। ਪੰਜੇ ਤੱਕੜੀ ਦੀ ਬੋਟੀ ਮੈਨੂੰ ਦਿਖਦੀ ਤੇਰੀ ਹੀ ਕੌਲੀ ਚੋਂ। ਪਾਉਣ ਆ ਗਈ ਸੀ ਘਰੇ ਡਰਾਮਾ ਤੂੰ, ਰੰਗ ਦਲਿਤਾਂ ਦਾ ਤੈਨੂੰ ਚੜ੍ਹਦਾ ਨਾ। ਹੋਏ ਜੋ ਕੁਰਸੀ ਦੇ ਲਈ ਲੜ ਰਹੇ ਨੇ, ਕੋਈ ਗਰੀਬ ਲਈ ਲੜਦਾ ਨਾ। ਹੋਏ ਜੋ ਟਿਕਟਾਂ ਦੇ ਲਈ ਮਰ ਰਹੇ ਨੇ, ਕੋਈ ਪੰਜਾਬ ਲਈ ਮਰਦਾ ਨਾ। ਹੋ ਜਿੱਥੇ ਲੁੱਟਿਆ ਨੀਲੇ ਚਿੱਟਿਆਂ ਨੇ, ਇਸ ਵਾਰੀ ਝਾੜੂ ਆਣ ਦਿਓ। ਹੋ ਜਿੱਥੇ ਲੁੱਟਿਆ ਨੀਲੇ ਚਿੱਟਿਆਂ ਨੇ, ਇਸ ਵਾਰੀ ਝਾੜੂ ਆਣ ਦਿਓ। ਪਰ ਸੋਚ ਨਾ ਹੋਵੇ ਦਿੱਲੀ ਦੀ, ਕੋਈ ਚੰਗਾ ਲੀਡਰ ਛਾਣ ਲਿਓ। ਹੋਇਆ ਜੇ ਗਮਾਂ ਦੀ ਰਾਤ ਲੰਮੀ ਏ, ਸੂਰਜ ਜਸ਼ਨਾਂ ਦਾ ਹਜੇ ਚੜ੍ਹਦਾ ਨਾ। ਹੋ ਸਭ ਟਿਕਟਾਂ ਦੇ ਲਈ ਮਰ ਰਹੇ ਨੇ, ਕੋਈ ਗਰੀਬ ਲਈ ਮਰਦਾ ਨਾ। ਹੋਏ ਜੋ ਕੁਰਸੀ ਦੇ ਲਈ ਲੜ ਰਹੇ ਨੇ, ਕੋਈ ਪੰਜਾਬ ਲਈ ਲੜਦਾ ਨਾ। ਓਏ ਅੱਜ ਕਿੱਥੇ ਗਰਾਫ ਕਿਸਾਨੀ ਦਾ, ਓਏ ਅੱਜ ਕਿੱਥੇ ਗਰਾਫ ਕਿਸਾਨੀ ਦਾ, ਰੋਜ਼ ਨਾਗ ਕਰਜ਼ੇ ਦਾ ਲੜਦਾ ਏ। ਹੋਏ ਕਰਪਟ ਸਿਸਟਮ ਦੇ ਕਰਕੇ ਯੂਥ ਜਹਾਜ਼ੇ ਚੜ੍ਹਦਾ ਏ। ਉਹ ਸਭ ਚੁਣ ਚੁਣ ਨੰਗੇ ਕਰਨੇ ਨੇ, ਸਭ ਚੁਣ ਚੁਣ ਨੰਗੇ ਕਰਨੇ ਨੇ, ਗਿੱਲ ਜੀਂਦਾ ਹੈ ਅਜੇ ਮਰਦਾ ਨਾ। ਹੋਏ ਜੋ ਕੁਰਸੀ ਦੇ ਲਈ, ਹੋਏ ਜੋ ਵੋਟਾਂ ਦੇ ਲਈ ਮਰ ਰਹੇ ਨੇ, ਕੋਈ ਗਰੀਬ ਲਈ ਮਰਦਾ ਨਾ। ਹੋਏ ਜੋ ਪਾਵਰ ਦੇ ਲਈ ਲੜ ਰਹੇ ਨੇ, ਕੋਈ ਪੰਜਾਬ ਲਈ ਲੜਦਾ ਨਾ, ਕੋਈ ਕਿਸਾਨ ਲਈ ਲੜਦਾ ਨਾ।
Yeah.